ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭੁੱਲਰ ਡੇਅਰੀ ਫਾਰਮ ਤੇ ਪਹੁੰਚਿਆ ਦੋਸਤੋ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸੋ ਪਸ਼ੂ ਵੀ ਜਿਹੜੇ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਕੁ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪਸ਼ੂ ਗੱਭਣ ਢੁੱਕੇ ਆ, ਤਿਆਰੀ ਵਾਲੇ ਆ, ਠੀਕ ਆ ਜੀ। ਦੋ ਮੱਝਾਂ ਤੇ ਇੱਕ ਵੈੜ, ਤੇ ਦੋ ਵੈੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇਹਨਾਂ ਪੰਜਾਂ ਪਸ਼ੂਆਂ ਦੀ ਡਿਟੇਲ ਵੀਰ ਸੰਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਕਿਹੜੇ ਸੀਮਨ ਦੀ ਆਂਦਾ?
ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਦੋਸਤੋ ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਛੇ ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਢਾਈ ਕੁ ਵਜੇ ਦਾ। ਸੋ ਪਸ਼ੂ ਜਿਹੜੇ ਵੱਡੇ ਵੱਡੇ ਆਉਂਦੇ ਆ ਵੀਰ ਕੋਲ, ਬਿਲਕੁਲ ਚੰਗੀ ਮਿਲਕਿੰਗ ਵਾਲੇ, ਚੰਗੇ ਸਟੈਂਡਰਡ ਦੇ ਪਸ਼ੂ ਆਉਂਦੇ ਆ। ਤੇ ਅੱਜ ਵੀ ਤਕਰੀਬਨ ਜਿਹੜੀਆਂ ਦੋ ਵੈੜਾਂ ਤੁਹਾਨੂੰ ਆਪਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਦਿਖਾਉਣੀਆਂ ਨੇ। ਸੋ ਚੰਗੀ ਮਿਲਕਿੰਗ ਤੇ ਚੱਲ ਰਹੀਆਂ ਨੇ ਜਾਂ ਚੰਗੇ ਬੌਲੇ ਤੇ ਚੱਲ ਰਹੀਆਂ ਨੇ, ਉਹ ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲੈਂਦੇ ਆ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ ਸੰਦੀਪ ਸਿੰਘ, ਹੋਰ ਸੁਣਾ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਠਾਕ ਮਹਾਰਾਜ।
ਹੋਰ ਠੀਕ ਠਾਕ ਜੀ?
ਹੋਰ ਕਿਵੇਂ?
ਵਧੀਆ।
ਬਸ ਮੈਂ ਨਾ ਦਵਾਈਆਂ ਦਵਾਈਆਂ ਵਾਲੇ ਪਾਸੇ ਕਰਤਾ ਫ੍ਰੀ ਫਿਰ ਝੋਨਾ, ਖਾਦਾਂ ਖੂਦਾਂ ਪਾਤੀਆਂ ਫਿਰ?
ਹਾਂਜੀ ਹਾਂਜੀ, ਫ੍ਰੀ ਹੋ ਗਏ ਸੰਧੂ ਸਾਹਿਬ। ਹਾਂਜੀ, ਪਾਤੀਆਂ ਜੀ ਤਿੰਨ ਤਿੰਨ ਬੋਰੀਆਂ।
ਲੈ ਜੀ,
ਬਾ ਹੁਣ ਥੋੜਾ ਡਾ ਹੀ ਰਹਿ ਗਿਆ, ਉਹ ਵੀ ਕੱਢ ਦਿੰਦੇ ਬਸ ਦਿਹਾੜੀ ਡੰਗ ਤੱਕ ਠੰਡਾ ਠੁੰਡਾ ਹੋ ਗਿਆ ਜੀ ਹੁਣ।
ਠੀਕ ਆ ਜੀ, ਠੀਕ ਆ, ਠੀਕ ਹੈ, ਠੀਕ ਹੈ। ਨਹੀਂ ਮੌਸਮ ਤਾਂ ਪੂਰਾ ਸ਼ਿਮਲੇ ਵਾਲਾ ਹੀ ਬਣਿਆ ਪਿਆ ਬਸ।
ਹਾਂਜੀ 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 ਹਾਂਜੀ
ਠੀਕ ਹੈ ਜੀ, ਚਲੋ ਰੱਬ ਮਿਹਰਬਾਨ ਆ। ਤੇ ਅੱਛਾ ਵੀਰ ਸੰਦੀਪ, ਅੱਜ ਆਪਣੇ ਕੋਲ ਐਨੀਮਲ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਪੰਜ ਕੁ ਪਸ਼ੂ ਆ, ਤੇ ਦੋ ਆਪਣੇ ਕੋਲ ਤਾਜ਼ੇ ਸੱਜਰ ਹੀ ਸੂਏ ਆ, ਤਿੰਨ ਗੱਭਣ।
ਹਾਂਜੀ ਸੰਧੂ ਸਾਹਿਬ ਜੀ। ਜੀ ਤਿੰਨ ਗੱਭਣ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਸ਼ੁਰੂਆਤ ਜਿਹੜੀ ਆ ਇਸੇ ਵੈੜ ਤੋਂ ਆਪਾਂ ਕਰਾਂਗੇ। ਇੱਕ ਵਾਰੀ ਵੈੜ ਦਾ ਪੂਰਾ ਬਾਡੀ ਸਟਰਕਚਰ ਮੈਂ ਤੁਹਾਨੂੰ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਪੂਰੀ ਡਿਟੇਲ ਲੈਂਦੇ ਆ ਵੀਰ ਤੋਂ। ਆਹ ਦੇਖੋ ਜੀ, ਠੀਕ ਆ ਜੀ। ਸੋ ਜਿੱਦਾਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਤੇ ਪਸ਼ੂ ਪੂਰੇ ਵੱਡੇ ਟੌਪ ਟੌਪ ਦੇ ਹੁੰਦੇ ਆ, ਚੰਗੇ ਸਟੈਂਡਰਡ ਸਾਈਜ਼, ਅੱਡਰ ਉੱਡਰ ਦੀ ਕੁਆਲਿਟੀ ਬੜੀ ਖੂਬਸੂਰਤ ਆ, ਸੋਹਣਾ ਵਿਖਾਲਾ ਤੇ ਬਿਲਕੁਲ ਚੌੜਾ ਪਿੱਠ ਪੁੜਾ, ਲੰਬੀ ਲੰਬੀ ਪੂਰੀ ਆ ਵੈੜ, ਕੱਦ ਵੀ ਵੱਡਾ। ਅੱਛਾ ਸੰਦੀਪ, ਇਹਦਾ ਸੂਆ ਦੱਸ ਦੇ ਵੀਰ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਜੀ ਤੀਜਾ ਸੂਆ ਸੂਈ ਹੈ ਜੀ, ਦੂਜੇ ਸੂਏ ਦਾ ਰਿਕਾਰਡ ਤੀਹ ਬੱਤੀ ਕਿਲੋ ਦਾ ਰਿਹਾ ਜਿਹੜੇ ਵੀਰਾਂ ਤੋਂ ਆਪਾਂ ਲਈ ਹੈ ਜੀ।
ਹਾਂਜੀ, ਠੀਕ ਹੈ ਜੀ।
ਅੱਜ ਹੀ ਸਵੇਰੇ ਸੂਈ ਹੈ ਜੀ, ਜੇਰ ਜੂਰ ਪ੍ਰੈਪਰ ਪਾਈ ਆ ਤੇ ਬਾਕੀ ਚਵਾਈ ਵੀ ਜਿਹੜੀ ਆ ਸੱਤ ਅੱਠ ਕਿਲੋ ਦੀ ਆਪਾਂ ਸਵੇਰੇ ਦੀ ਕੀਤੀ ਆ।
ਅੱਛਾ ਜੀ,
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ। ਇਹ ਦੋਸਤੋ ਵੈੜ ਦੀ ਪੂਰੀ ਡਿਟੇਲ ਆ। ਮਗਰ ਦੇ ਆ ਵੱਛੀ ਫੀਮੇਲ ਕਾਫ ਤੁਸੀਂ ਵੇਖ ਸਕਦੇ ਜੀ, ਗਿੱਲੇ ਨਾੜੂ ਦੇ ਬੱਚਾ। ਤੇ ਇਹ ਦੱਸ ਰਹੇ ਸੀ ਵੀਰ ਸੰਦੀਪ, ਏ ਬੀ ਐਸ ਦੀ ਆ?
ਏ ਬੀ ਐਸ ਦੀ ਆ ਗਈ ਸੰਧੂ ਸਾਹਿਬ, ਏ ਬੀ ਐਸ ਪਾਈਪਰ ਦੀ ਆ ਗਈ ਜੀ ਇਹ ਮਗਰੇ ਬੱਚੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਮਗਰ ਚੰਗੀ ਨਸਲ ਬਰੀਡ ਦੇ ਵਿੱਚ ਵੱਛੀ ਆ, ਗਿੱਲੇ ਨਾੜੂ ਤੇ ਆ। ਆ ਸੰਦੀਪ ਇੱਕ ਵਾਰੀ ਫਿਰ ਰਿਪੀਟ ਕਰ ਦਈਏ, ਬੌਲਾ ਦੋ ਕੁ ਟਾਈਮ ਦੀ ਚੁਆਈ ਹੋ ਗਈ ਆ?
ਸੰਧੂ ਸਾਹਿਬ ਸਵੇਰੇ ਸੂਈ ਹੈ ਜੀ, ਸਵੇਰੇ ਸੂਈ ਆ ਛੇ ਸੱਤ ਕਿਲੋ ਸਵੇਰੇ ਜਿਹੜੀ ਇਹਦੀ ਚਵਾਈ ਕੀਤੀ ਆ।
ਸਵੇਰੇ ਸੂਈ ਆ।
ਜੇਰ ਜਰ ਵੀ ਸਵੇਰੇ ਪ੍ਰੋਪਰ ਇਹਨੇ ਸਾਰੀ ਪਾਤੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਅੱਜ ਮਾਰਨਿੰਗ ਸੂਈ ਆ ਛੇ ਜੁਲਾਈ ਨੂੰ, ਠੀਕ ਹੈ ਜੀ। ਸੋ ਬਾਕੀ ਹਵਾਨਾ ਲੇਵਾ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਈਏ। ਆਹ ਕਰੋ ਚੈੱਕ।
ਆਹ ਦੇਖੋ ਜੀ, ਠੀਕ ਹੈ, ਥਣ ਤੁਹਾਨੂੰ ਪੂਰਾ ਗੋਲ ਆ, ਸਪੇਸ ਵੰਡ ਚੰਗੀ ਆ, ਠੀਕ ਹੈ ਜੀ। ਮਾਰਨਿੰਗ ਪਹਿਲੀ ਚਵਾਈ ਜਿਹੜੀ ਆ ਕੀਤੀ ਹੈ ਵੀਰ ਨੇ, ਤੁਸੀਂ ਵੇਖ ਸਕਦੇ ਜੇ ਬੇਸ਼ੱਕ ਖਾਲੀ ਨਹੀਂ ਕੀਤੀ ਕਿ ਬੌਲੇ ਤੋਂ, ਕੋਈ ਦੂਜੇ ਤੀਜੇ ਡੰਗ ਜਾ ਕੇ ਖਾਲੀ ਵੀਰਾਂ ਦਾ ਵੀ ਕਰਾਂਗੇ। ਬਾਕੀ ਸੋਹਣੇ ਹਵਾਨੇ ਲੇਵੇ ਦੇ ਵਿੱਚ ਚੰਗੀ ਮਿਲਕਿੰਗ ਦੀ ਆਪਾਂ ਆਸ ਕਰ ਸਕਦੇ ਹਾਂ ਇਸ ਵਾਰ।
ਸੰਧੂ ਸਾਹਿਬ, ਜਿਹੜੇ ਵੀਰਾਂ ਤੋਂ ਯਾਨੀ ਕਿ ਲਈ ਨਾ ਆਪਾਂ, ਤੀਹ ਬੱਤੀ ਕਿਲੋ ਦਾ ਯਾਨੀ ਕਿ ਰਿਕਾਰਡ ਰਿਹਾ ਵੈੜ ਦਾ ਦੂਜੇ ਸੂਏ ਦਾ ਜੀ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਐਰਕੀ ਤੀਜਾ ਸੂਆ ਪਿਓਰ ਜੀ। ਹਾਂਜੀ, ਲਓ ਜੀ ਵੀਰ ਜੀ,
ਲਿਆ ਸੰਦੀਪ ਵੀਰ ਖੋਲ ਕੇ ਤੋਰ ਕੇ, ਠੀਕ ਆ। ਵਰਾਵਰੂ ਤਾਂ ਸੰਦੀਪ ਆਇਆ ਪੂਰਾ।
ਇੱਕ ਨੰਬਰ ਸੰਧੂ ਸਾਹਿਬ, ਕੋਈ ਵੀ ਲਾਮਾ ਹੋਵੇ ਤੇ ਆਪਾਂ ਜ਼ਿੰਮੇਵਾਰ ਹਾਂ ਜੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਵੈਸੇ ਵਪਾਰ ਦਾ ਕੰਮ ਆ ਤੇ ਬਹੁਤ ਖਰੀਦਦਾਰ ਵੀਰ ਅਕਸਰ ਆਉਂਦੇ ਰਹਿੰਦੇ ਆ, ਠੀਕ ਆ ਜੀ, ਖਰੀਦਣ ਪਸ਼ੂ। ਆਪਣੀ ਤਸੱਲੀ ਜਿਹੜੀ ਹਰ ਇੱਕ ਨੇ ਕਰਕੇ ਲੈ ਕੇ ਜਾਣਾ ਹੁੰਦਾ। ਫਿਲਹਾਲ ਪੂਰੀ ਤਸੱਲੀ ਬਖਸ਼ ਆ ਚੀਜ਼। ਚੋਣ ਚਾਣ ਇੱਕ ਨੰਬਰ ਦੱਸ ਰਿਹਾ ਵੀਰ ਸੰਦੀਪ। ਬਾਕੀ ਕੋਈ ਭਰਾ ਆਪਦੀ ਚੋਕੇ ਭਰਾ ਕੇ ਦੋ ਟਾਈਮ ਤਸੱਲੀ ਕਰ ਸਕਦਾ, ਠੀਕ ਆ।
ਸੰਧੂ ਸਾਹਿਬ, ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ, ਆਪਣੇ ਕੋਲ ਰਹਿਣ ਬਹਿਣ ਦਾ ਸਾਰਾ ਜੁਗਾੜ ਹੈਗਾ ਜੀ।
ਹਾਂਜੀ ਹਾਂਜੀ,
ਤਸੱਲੀ ਕਰਕੇ ਲੈ ਕੇ ਜਾਵੇ, ਅਗਲੇ ਨੇ ਪੈਸੇ ਦੇਣੇ ਆ ਜੀ।
ਸਹੀ ਆ ਬਿਲਕੁਲ। ਅੱਛਾ ਸੰਦੀਪ, ਮਾਰਨਿੰਗ ਜੇਰ ਜੂਰ ਪ੍ਰੋਪਰ ਕਿੰਨੇ ਪਈ ਇਹਦੀ?
ਪ੍ਰੋਪਰ ਸੰਧੂ ਸਾਹਿਬ, ਜੇਰ ਜਿਹੜੀ ਇਹਦੀ ਸਵੇਰੇ ਅੱਠ ਵਜੇ ਪਈ ਹੈ ਜੀ। ਇਹ ਚਾਰ ਕੁ ਦੇ ਕਰੀਬ ਸਵੇਰੇ ਸੂਈ ਹੈ ਜੀ, ਅੱਠ ਕੁ ਵਜੇ ਦੇ ਕਰੀਬ ਸਵੇਰੇ ਜੇਰੇ ਦੀ ਪੈ ਗਈ ਜੀ।
ਅੱਠ ਕੁ ਵਜੇ। ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਆ ਲਿਆਓ ਜੀ,
ਬੰਦ ਗਈ
ਨਾ ਬੰਨ ਲਈ, ਬੰਦ। ਲਓ ਦੋਸਤੋ, ਜਿਹੜਾ ਵੀਰ ਕੋਈ ਦੋਸਤੋ ਚਾਹੁੰਦਾ ਵੀ ਹਾਈਐਸਟ ਮਿਲਕਿੰਗ ਵਾਲੀ ਵੈੜ ਖਰੀਦਣੀ, ਤਕਰੀਬਨ ਪੱਚੀ ਪਲੱਸ ਜਾਂ ਅਠਾਈ ਜਾਂ ਤੀਹ ਲੀਟਰ ਵਾਲੀ, ਠੀਕ ਹੈ ਜੀ। ਬਾਕੀ ਅੱਗੇ ਸੇਵਾ ਤੇ ਡਿਪੈਂਡ ਆ ਪੈਸੇ, ਜਿੱਡਾ ਇਹਨੂੰ ਕਰਮਾਂ ਵਾਲੀ ਨੂੰ ਥਣ ਭਾਂਡਾ ਲੱਗਾ, ਤੇ ਉਮੀਦ ਕਰਦੇ ਵੀ ਸੋਹਣੀ ਚਵਾਈ ਕਰਾਉਣੀ ਚਾਹੀਦੀ ਹੈ। ਬਾਕੀ ਰੰਗ ਪ੍ਰਿੰਟ ਬਹੁਤ ਵਧੀਆ, ਪੂਰੀ ਰੰਗਬਾਜ਼ ਆ ਤੇ ਮਗਰ ਵੱਛੀ ਬਹੁਤ ਖੂਬਸੂਰਤ ਆ, ਚੰਗੀ ਬਰੀਡ ਦੇ ਵਿੱਚ। ਸੰਦੀਪ, ਕੀ ਮੁੱਲ ਕਰਦਾ ਵੀਰੇ ਦਾ?
ਸੰਧੂ ਸਾਹਿਬ? ਮੁੱਲ ਆਪਾਂ ਗਲਤ ਨਹੀਂ ਕਰਨਾ, ਬਿਲਕੁਲ ਜਾਇਜ਼ ਲਈ ਤੇ ਜਾਇਜ਼ ਹੀ ਭਾਅ ਪੜਤੇ ਨਾਲ ਦੇ ਦੇਣੀ ਹੈ ਜੀ।
ਆ ਬਿਲਕੁਲ ਜੀ,
ਮੁੱਲ ਕਰਦਾ ਸੰਧੂ ਸਾਹਿਬ, ਕੋਈ ਲੱਖ ਨਹੀਂ ਕਰਨਾ, ਕੋਈ ਪਚਾਨਵੇਂ ਨਹੀਂ ਕਰਨਾ, ਪਚਾਸੀ ਹਜ਼ਾਰ ਰੁਪਈਆ।
ਪਚਾਸੀ
ਅੱਸੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਈਏ ਜੀ,
ਅੱਸੀ ਹਜ਼ਾਰ ਚ ਹੁੰਦਾ, ਥੋੜਾ ਬਹੁਤਾ ਕਰ ਦੋ ਫਿਰ,
ਪੰਜ ਹਜ਼ਾਰ ਹੀ ਛੱਡ ਦਿੰਦੇ ਸੰਧੂ ਸਾਹਿਬ, ਪਝੱਤਰ ਹਜ਼ਾਰ ਦੀ ਜਾਣ ਦਈਏ ਜੀ ਹੋ ਜੇ।
ਤੇ ਥੋੜੇ ਬਹੁਤ ਬਸ ਬੱਲੇ ਬੱਲੇ ਹੋ ਗਈ ਕਿ। ਲਓ ਵੀ ਦੋਸਤੋ, ਪਝੱਤਰ ਪਝੱਤਰ ਹਜ਼ਾਰ ਦੀ ਜਿਹੜੀ ਦੋਸਤੋ ਇਹ ਲਾਸਟ ਸੰਦੀਪ ਸਿੰਘ ਆਂਦਾ ਵੀ ਦੇ ਦਾਂਗੇ।
ਬਾਕੀ ਬਾਹਰੋਂ ਸੰਧੂ ਸਾਹਿਬ ਨਹੀਂ ਜੀ ਮਿਲਣੀ।
ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ ਗਾ, ਕੋਈ ਬਿਆਸੀ ਨਹੀਂ ਗਾ, ਤੇ ਪਝੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ, ਠੀਕ ਹੈ ਜੀ। ਤੇ ਅੱਜ ਮਾਰਨਿੰਗ ਸੂਈ, ਇੱਕ ਵਾਰੀ ਫਿਰ ਆਪਾਂ ਕਨਫਰਮ ਕਨਫਰਮ ਕਰਾ ਦਿੰਦੇ ਆ, ਮਗਰ ਵੱਛੀ ਆ, ਠੀਕ ਹੈ ਜੀ। ਬਹੁਤ ਪਿਆਰੀ ਵੈੜ ਆ, ਚੰਗੀ ਆ, ਚੰਗੀ ਹਾਈਐਸਟ ਮਿਲਕਿੰਗ ਰਹੂਗੀ, ਸੋਹਣਾ ਦੁੱਧ ਚਵਾ ਦੂਗੀ, ਉਮੀਦ ਕਰਦੇ ਆ। ਅੱਛਾ ਤੇ ਸੰਦੀਪ, ਅੱਗੇ ਆਪਣੇ ਕੋਲ ਆ ਗਈ ਵੀਰ।
ਇਹਨੂੰ ਸੰਧੂ ਸਾਹਿਬ ਚੌਥਾ ਕੁ ਦਿਨ ਸੂਈ ਨੂੰ ਆ, ਜਰਸੀ ਕ੍ਰਾਸ ਹੀ ਆ ਗਈ ਜੀ।
ਹਾਂਜੀ,
ਤੇ ਦੁੱਧ ਦੇ ਥੱਲੇ ਸੰਧੂ ਸਾਹਿਬ ਇਸ ਟਾਈਮ ਦਸ ਕਿਲੋ, ਕੋਈ ਦੁੱਧ ਗਿਣ ਲੇ, ਕੋਈ ਬੋਲਾ ਗਿਣ ਲੇ, ਲੀਟਰ ਮਾਰਮਾ ਹੋਊਗਾ ਜੀ।
ਠੀਕ ਹੈ। ਅੱਛਾ ਜੀ, ਆ ਕਿੰਨੇ ਦਿਨਾਂ ਦੀ ਸੂਈ ਆ?
ਕਿਉਂ ਇਹਨੂੰ ਕੋਈ ਚੌਥਾ ਪੰਜਵਾਂ ਦਿਨ ਹੈ ਸੂਈ ਨੂੰ, ਦੂਜਾ ਸੂਆ ਨਾੜੂ ਨਾਲ ਜੀ।
ਅੱਛਾ, ਸੂਆ ਕਿੰਨਵਾਂ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੂਜਾ ਸੂਆ, ਕੋਈ ਤਿੰਨਾਂ ਚੌਂ ਚੌਂ ਪੰਜਾਂ ਦਿਨਾਂ ਦਾ ਕੋਈ ਆਈਡੀਆ ਮੰਨ ਸਕਦਾ, ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ ਤੇ ਮਗਰ ਬੱਚਾ ਆ ਗਿਆ ਨਾ ਜੀ।
ਮਗਰ ਬੱਚਾ ਆ ਗਿਆ, ਦਸ ਤੋਂ ਬਾਰਾਂ ਕਿਲੋ ਸੰਧੂ ਸਾਹਿਬ ਤਿਆਰ ਹੋਊਗਾ ਜੀ। ਚਾਹੇ ਕੋਈ ਧਾਰ ਨਾ ਮਾਰੇ, ਚੋ ਚਵਾ ਪਸਮਾ ਐਡਾ ਜ਼ਿਆਦਾ ਨਿਗਰਿਆ ਵੀ ਗੱਲ ਹੀ ਛੱਡ ਦਿਓ ਜੀ।
ਲਓ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਥੋੜਾ ਬਹੁਤਾ ਵਿੱਚ ਰਾਠੀ ਦਾ ਕ੍ਰੋਸ ਆ ਬਾਕੀ ਰੰਗ ਪ੍ਰਿੰਟ ਇਹਦਾ ਜਿਹੜਾ ਇੱਕ ਵਾਈਟ ਤੇ ਬਿਲਕੁਲ ਜਿਵੇਂ ਬੇਸਕੂਟੀ ਕਲਰ ਆਪਾਂ ਕਹਿ ਦਿੰਦੇ ਆ, ਬਦਾਮੀ ਕਲਰ, ਉਹਦਾ ਕੰਬੀਨੇਸ਼ਨ ਆ। ਬਾਕੀ ਥਣ ਭਾਂਡਾ ਤੁਸੀਂ ਵੇਖੋ, ਲੰਬੇ ਥਣ, ਪੂਰੇ ਦੋਹਰਾ ਥਣ ਲੱਗਾ ਕਰਮਾਲੀ ਨੂੰ। ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਚਾਰ ਥਣ। ਤੇ ਚੋਣ ਚਾਣ ਵੀ ਚੰਗੀ ਦੱਸ ਰਿਹਾ ਵੀਰ ਵੀ ਦਸ ਤੋਂ ਗਿਆਰਾਂ ਬਾਰਾਂ ਲੀਟਰ, ਦਸ ਗਿਆਰਾਂ ਬਾਰਾਂ ਲੀਟਰ ਤੇ ਜਿਹੜੀ ਹੁਣ ਚੱਲ ਰਹੀ ਹੈ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਜੀ।
ਆਹ ਦੇਖੋ ਜੀ। ਸੋ ਚਵਾਈ ਸੰਦੀਪ ਇਹਦੀ ਮਾਰਨਿੰਗ ਹੋਈ ਕਿੰਨੇ ਕੁ ਵਜੇ?
ਇਹ ਸੰਧੂ ਸਾਹਿਬ ਸਵੇਰੇ ਛੇ ਸਾਢੇ ਛੇ ਦੇ ਕਰੀਬ ਚੋਈ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਛੇ ਸਾਢੇ ਛੇ ਦੇ ਕੋਈ ਕਰੀਬ ਚਵਾਈ ਹੋਈ ਆ। ਹੁਣ ਤਕਰੀਬਨ ਕੋਈ ਢਾਈ ਤੋਂ ਤਿੰਨ ਕੁ ਵਜੇ ਦਾ ਸਮਾਂ ਹੋ ਰਿਹਾ। ਤੇ ਬਾਕੀ ਮੇਰਾ ਭਰਾ ਕੋਈ ਵੀ ਬੇਧੜਕ ਬੇਚਿੰਤ ਆਪਣੀ ਤਸੱਲੀ ਕਰਿਆ ਕਰੋ, ਕਿਉਂਕਿ ਸੰਦੀਪ ਵੀਰ ਦਾ ਵਪਾਰ ਦਾ ਕੰਮ ਆ, ਜਿੰਨੇ ਵੀ ਵੀਰ ਵਪਾਰੀ ਆ ਸਾਰਿਆਂ ਦਾ ਵਪਾਰ ਦਾ ਕੰਮ ਆ। ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਤਸੱਲੀ ਬੇਸ਼ੱਕ ਦੋ ਟਾਈਮ ਚੋ ਕੇ ਕਰ ਲਿਓ।
ਸੰਧੂ ਸਾਹਿਬ ਦੋ ਟਾਈਮ ਚੋਵੇ ਕੋਈ ਵੀਰ, ਤਿੰਨ ਟਾਈਮ ਚੋਵੇ, ਵੇਖੋ ਪਾਟਾ ਨੋਟ ਕਿਸੇ ਨੇ ਦੇਣਾ ਨਹੀਂ ਜੀ।
ਹਾਂ
ਤਸੱਲੀ ਕਰਕੇ ਲੈ ਕੇ ਜਾਵੇ ਜੀ ਆਪਣੇ ਤੋਂ, ਜਿਹੜੇ ਵੀਰ ਨੇ ਵੀ ਖੜਨੀ ਹੈ ਜੀ।
ਹਾਂਜੀ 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 ਹਾਂ ਤੋਰ ਲਓ ਵੀਰ, ਤੋਰ।
ਬੰਦ ਗਿਆ ਸੰਧੂ ਸਾਹਿਬ।
ਆ ਬੰਨੋ ਜੀ। ਲਓ ਵੀ ਭਰਾਵੋ, ਠੀਕ ਆ। ਸੋ ਬਹੁਤ ਖੂਬਸੂਰਤ ਵੈੜ ਆ। ਬਾਕੀ ਭਾਅ ਪੜਤਾ ਵੀਰ ਤੋਂ ਪੁੱਛਦੇ ਆ। ਸੰਦੀਪ, ਹਾਂ ਨਾ ਜੀ ਦੱਸੀਏ ਗੱਲਬਾਤ ਵੀ ਸੇਲ ਹੈ ਕਿੱਥੋਂ ਤੱਕ?
ਸੰਧੂ ਸਾਹਿਬ ਮੁੱਲ ਕਰਦੇ ਆਪਾਂ ਪੰਤਾਲੀ ਹਜ਼ਾਰ ਰੁਪਈਆ ਜੀ।
ਹਾਂ,
ਜੈਸ ਨੂੰ ਬਤਾਲੀ ਹਜ਼ਾਰ ਦੀ ਦੇ ਦਈਏ ਜੀ।
ਬਤਾਲੀ ਹਜ਼ਾਰ ਦੀ ਵਿੱਚ ਹੋਰ ਵੀ ਜੇ ਕਰ ਦਈਏ ਥੋੜਾ ਛੋਟ ਛੱਪਾ ਤੇ
ਹਾਂਜੀ, ਹਜ਼ਾਰ ਹੋਰ ਛੱਡ ਦੇਣੇ ਜੀ, ਜਾਂਦੀ ਹੈ ਜੀ।
ਇਕਤਾਲੀ ਦੀ। ਚਲੋ ਜੀ, ਇਕਤਾਲੀ ਹਜ਼ਾਰ ਦੀ ਦੋਸਤੋ ਇਹ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਬਾਕੀ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਵੇਖਣੀ ਹੈ, ਪਰ ਵੈੜ ਚੰਗੀ ਹੈ, ਮੱਝਾਂ ਦੀ ਬਰਾਬਰੀ ਕਰਨ ਵਾਲੀ ਹੈ।
ਸੰਧੂ ਸਾਹਿਬ ਗਰਮੀ ਦਾ ਤੋਹਫਾ ਜੀ।
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਠੀਕ ਹੈ, ਬਹੁਤ ਪਿਆਰੀ ਵੈੜ ਆ। ਸੋ ਜਿਹੜਾ ਮੇਰਾ ਕੋਈ ਵੀਰ ਚਾਹਵਾਨ ਖਰੀਦਦਾਰ, ਤੁਸੀਂ ਸੰਪਰਕ ਕਰ ਲਿਓ, ਠੀਕ ਆ। ਆਹ ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਦਿਖਾ ਦਿੰਦੇ ਆ, ਬਿਲਕੁਲ ਮੁੱਠੀ ਥਣ, ਨੋਕ ਵਾਲਾ ਲੰਬਾ ਥਣ, ਠੀਕ ਆ। ਤੇ ਚੰਗੀ ਆ ਵੈੜ ਓਵਰਆਲ, ਠੀਕ ਆ। ਓਕੇ ਜੀ। ਅੱਛਾ ਸੰਦੀਪ, ਅੱਗੇ ਆ ਜਿਹੜੀ ਆਪਣੇ ਕੋਲ ਗੱਭਣ ਤਿਆਰ ਖੜੀ ਆ।
ਸੰਧੂ ਸਾਹਿਬ ਸ਼ਾਹੀ ਵਾਲਾ ਕ੍ਰਾਸ ਆ ਗਈ, ਬੜੀ ਠੰਡੀ ਧੀਰੀ ਤੇ ਦੇਖੋ, ਕੋਈ ਇਹਨੂੰ ਗਰਮੀ ਵਾਲਾ ਮਤਲਬ ਬੜੀ ਕੋਈ ਨਹੀਂ ਗਾ।
ਹੂੰ
ਵੇਖੋ
ਆਹ ਦੇਖੋ ਜੀ।
ਅਜੇ ਮੇਰੇ ਹਿਸਾਬ ਨਾਲ ਕੋਈ ਪੰਜ ਸੌ ਸੱਤ ਦਿਨ ਲੈ ਹੀ ਜਾਣੀ ਜਿਹਨੇ, ਢਿੱਲ ਢੁੱਲ ਬਹੁਤ ਜ਼ਿਆਦੀ ਆ।
ਹਾਂ ਆਹ ਦੇਖੋ। ਸੋ ਝੋਲ ਝਾਲ ਬੜੀ ਹੈ ਦੋਸਤੋ, ਢਿੱਲ ਬਖਾਲੇ ਦੇ ਵਿੱਚ ਕਾਫੀ ਜ਼ਿਆਦੀ ਆ। ਆਹ ਬਖਾਲਾ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਆਹ ਲਓ ਆ ਮਗਰ ਤਾਂ ਸੰਦੀਪ ਬੱਚੇ ਬੁੱਚੇ ਲੱਗਿਆ
ਹਾਂਜੀ ਹਾਂਜੀ, ਫੋਟੋਆਂ ਹੀ ਛਾਂਗਾਂ ਹੀ ਆ ਜੀ, ਇਹਦਾ ਡਰ ਕੋਈ ਨਹੀਂ।
ਆ। ਚਾਰ ਥਾਣੀ ਪ੍ਰੋਪਰ ਹਨਾ।
ਇਹਦੇ ਪਾਸੇ ਹਾਂਜੀ ਚਾਰ ਜਿਹੜੇ ਆ ਸਿੱਧੇ ਬਿਲਕੁਲ ਓਕੇ ਆ, ਆਹ ਤੇ ਪਾਸੇ ਫੋਟੋਆਂ ਜੀ, ਇਹਦਾ ਕੋਈ ਡਰ ਨਹੀਂ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਲਓ ਅੱਛਾ, ਦਿਨ ਕਿੰਨੇ ਕੁ ਲੈ ਜੂ ਫਿਰ ਇਹ?
ਬਾਕੀ ਢਿੱਲ ਬਹੁਤ ਜੇ। ਸੰਧੂ ਸਾਹਿਬ ਹਫਤਾ ਲੈ ਹੀ ਜਾਣਾ ਇਹਨੇ।
ਹਫ਼ਤਾ ਕੁ ਲੈ ਜੂਗੀ।
ਹਾਂਜੀ, ਦਿਲ ਦੁਲ ਧਰ ਗਈ ਨਾ।
ਤੇ ਸੂਆ ਇਹ ਸਾਹੀਵਾਲ ਕ੍ਰਾਸ 'ਚ ਆ ਗਈ ਹੈ ਨਾ।
ਹਾਂਜੀ ਹਾਂਜੀ, ਸ਼ਾਹੀ ਵਾਲਾ ਕ੍ਰਾਸ ਚ ਆ ਗਈ, ਦੂਜਾ ਸੂਬਾ ਜੀ ਪਿਓਰ।
ਲਓ ਵੀ ਹਫ਼ਤਾ ਦੋਸਤੋ ਹਜੇ ਸਮਾਂ ਲਾਊਗੀ, ਹਫ਼ਤੇ ਕੁ ਦੀ ਕੱਚੀ ਆ। ਸੈਕੰਡ ਟਾਈਮਰ, ਦੂਜਾ ਸੂਆ ਸੂਣ ਵਾਲੀ ਆ। ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ।
ਸੰਧੂ ਸਾਹਿਬ ਜੰਮੀ ਜੁੰਮੀ ਚੰਗੀ ਆ ਬਾਕੀ।
ਹੂੰ ਲਓ ਦੋਸਤੋ, ਠੀਕ ਆ ਜੀ। ਸੋ ਇਹ ਗੱਭਣ ਤਿਆਰੀ ਵਾਲੀ ਹੈ, ਕੋਈ ਪੰਜਾਂ ਸੱਤਾਂ ਦਿਨਾਂ ਤੱਕ ਦੋਸਤੋ ਇਹ ਤਿਆਰ ਹੋ ਜਾਊਗੀ, ਸੂਣ ਦੇ ਬਿਲਕੁਲ ਨੇੜੇ ਹੋ ਜਾਊਗੀ, ਠੀਕ ਆ। ਤੇ ਇਹ ਗੱਭਣ ਇੱਕ ਜਿਹੜਾ ਵਹਿੜਾਂ ਦੇ ਵਿੱਚੋਂ ਆਪਾਂ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਨਾਗ।
ਬਾਕੀ ਸੰਧੂ ਸਾਹਿਬ ਬਰਫ ਵਰਗੀ ਠੰਡੀ ਆ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਗੀ।
ਹਾਂ, ਬਾਕੀ ਇਹ ਚੌਂ ਥਣ ਦੀਆਂ ਵਰਨ ਵਰਨ ਪੂਰੀ ਤਿੱਪਣ।
ਇੱਕ ਨੰਬਰ ਸੰਧੂ ਸਾਹਿਬ, ਪੂਰੀ ਆਪਣੀ ਫੁੱਲ ਗਰੰਟੀ ਆ ਜੀ ਇਹਦੀ, ਕੋਈ ਵਾਲ ਫੇਰ ਹੋਵੇ ਆਪਾਂ ਬੈਠੇ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ। ਅੱਛਾ ਸੰਦੀਪ, ਇਹ ਵੀਰ ਕਿੱਥੋਂ ਤੱਕ ਹਾਂ ਹੁੰਦੀ ਹੈ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਬਵੰਜਾ ਹਜ਼ਾਰ ਰੁਪਈਆ, ਸੰਤਾਲੀ ਹਜ਼ਾਰ ਦੀ ਦੇ ਦਈਏ ਜੀ।
ਹਾਂ, ਸੰਤਾਲੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਹੋਰ ਵਿੱਚੋਂ ਲੈਸ ਲੂਸ ਕਿੰਨੀ ਕੁ ਹੋ ਜਾਊਗੀ?
ਇੱਕ ਹਜ਼ਾਰ ਛੋਟ ਕਰ ਦਈਏ ਜੀ, ਹੋਰ ਛਿਆਲੀ ਦੀ ਜਾਂਦੀ ਹੈ ਜੀ।
ਛਿਆਲੀ ਦੀ। ਠੀਕ ਹੈ ਜੀ। ਲਓ ਵੀ ਛਿਆਲੀ ਹਜ਼ਾਰ ਦੀ ਦੋਸਤੋ। ਬਾਕੀ ਫਿਰ ਵੀ ਕਿਸੇ ਵੀਰ ਦੇ ਆਏਗਾ ਤਾਂ ਮਾਣ ਤਾਨ ਹੋਊਗਾ ਖੁੱਲਾ ਡੁੱਲਾ, ਠੀਕ ਹੈ ਜੀ।
ਸੰਧੂ ਸਾਹਿਬ ਕਰ ਦਾਂਗੇ ਜੀ, ਕਰ ਦਾਂਗੇ ਜੀ, ਕੋਈ ਗੱਲ ਨਹੀਂ,
ਕੋਈ ਭਰਾ ਸੌਦਾ ਕਰੇ ਤੇ ਛਿਆਲੀ ਹਜ਼ਾਰ ਦਾ ਜਿਹੜਾ ਪੜਤਾ ਹੈ ਵਿੱਚੋਂ ਮਾਣ ਤਾਨ ਹੋ ਜਾਊਗਾ ਖੁੱਲਾ ਡੁੱਲਾ। ਜਿੰਨਾ ਵੀ ਕੋਈ ਵੀਰ ਕਰਾਉਣਾ ਚਾਹੁੰਦਾ ਪ੍ਰੇਮ ਮੁਹੱਬਤ ਦੇ ਨਾਲ, ਉਹਨਾਂ ਮਾਣ ਤਾਨ ਹੋ ਜਾਊਗਾ, ਠੀਕ ਹੈ ਜੀ।
ਕਰ ਦਾਂਗੇ ਸੰਧੂ ਸਾਹਿਬ ਜੀ, ਕਰ ਦਾਂਗੇ।
ਤੇ ਬਹੁਤ ਵਧੀਆ ਵੈੜ ਆ, ਥਣ ਥੁਣ ਚੰਗਾ ਕਰਮ ਵਾਲੀ ਕੱਢਿਆ ਬਿਲਕੁਲ ਤੁਹਾਡੇ ਸਾਹਮਣੇ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ ਬਾਕੀ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡੀ ਧੀਰੀ ਹੈ।
ਆਹ ਦੇਖੋ ਜੀ। ਠੀਕ। ਸੋ ਦੋਸਤੋ ਇੱਕ ਜਿਹੜੀ ਆਪਾਂ ਤੁਹਾਨੂੰ ਮੱਝ ਦਾ ਜ਼ਿਕਰ ਕੀਤਾ ਸੀ ਸਟਾਰਟਿੰਗ ਤੋਂ, ਦੋ ਮੱਝਾਂ ਜਿਹੜੀਆਂ ਗੱਭਣ ਤਿਆਰ ਸੀਗੀਆਂ, ਠੀਕ ਹੈ ਜੀ। ਸੋ ਫਿਲਹਾਲ ਜਿਹੜੀ ਇੱਕ ਮੱਝ ਆ ਬਿਲਕੁਲ ਹੁਣੇ ਸੂਈ ਹੈ, ਠੀਕ ਆ, ਕੋਈ ਚੰਦ ਕੁ ਮਿੰਟ ਪਹਿਲਾਂ, ਕੋਈ ਇੱਕ ਦੋ ਮਿੰਟ ਪਹਿਲਾਂ ਜਿਹੜਾ ਸੂਪੀ ਹੈ, ਠੀਕ ਆ ਜੀ। ਸੋ ਤੁਹਾਡੇ ਸਾਹਮਣੇ ਆ, ਬਾਕੀ ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਵੀਰ ਸੰਦੀਪ ਤੋਂ। ਸੰਦੀਪ, ਬਿਲਕੁਲ ਹੁਣੇ ਆਪਣੇ ਕੋਲ ਆਪਣੀ ਜਿਹੜੀ ਮੱਝ ਸੂਪੀ ਹੈ, ਤੇ ਇਹ ਸੂਆ ਕਿੰਨਵਾਂ ਹੋਊਗੀ?
ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਦੂਜਾ, ਠੀਕ ਆ।
ਹਾਂਜੀ
ਬਾਕੀ ਦੋਸਤੋ ਤੁਸੀਂ ਵੇਖੋ ਬੱਚਾ ਜਿਹੜਾ ਮਗਰ ਕੱਟੀ ਆ, ਫੀਮੇਲ ਨੂੰ ਜਨਮ ਦਿੱਤਾ, ਕੱਟੀ ਆ ਮਗਰ ਇਸ ਮੱਝ ਦੇ, ਦੂਜਾ ਸੂਆ ਸੂਈ ਆ ਤੇ ਜਸਟ ਕੋਈ ਦੋ ਕੁ ਮਿੰਟ ਪਹਿਲਾਂ, ਮਿੰਟ ਕੁ ਪਹਿਲਾਂ, ਠੀਕ ਆ ਜੀ। ਤੇ ਇਹ ਵੀ ਬੇਫਿਕਰੀ ਆ, ਬਹੁਤੇ ਵੀਰ ਡਿਮਾਂਡ ਕਰਦੇ ਵੀ ਚਲੋ ਸੋਇਆ ਸੋਇਆ ਪਸ਼ੂ ਹੋਵੇ ਤੇ ਜੇਰ ਜੂਰ ਪ੍ਰੋਪਰ ਪੈ ਜੂਗੀ, ਉਹਦੀ ਤੁਸੀਂ ਡਿਟੇਲ ਵੀਰ ਸੰਦੀਪ ਤੋਂ ਲੈ ਲਿਓ ਜੀ, ਠੀਕ ਆ ਜੀ। ਸੋ ਕੁਝ ਕੁ ਸਮੇਂ ਬਾਅਦ ਜਿਹੜੀ ਜੇਰ ਵੀ ਪ੍ਰੋਪਰ ਪਾ ਦੂਗੀ। ਸੋ ਚੌੜਾ ਪਿੱਠ ਪੂੜਾ, ਬਾਕੀ ਬਾਡੀ ਸਟਰਕਚਰ ਤੁਸੀਂ ਆ ਵੇਖ ਸਕਦੇ ਜੀ। ਆਹ ਥਣ ਭਾਂਡਾ ਆਹ ਵੇਖੋ ਜੀ, ਠੀਕ ਆ ਜੀ। ਲੈ ਵੀ ਵੀਰ ਸੰਦੀਪ, ਇਹ ਵੀ ਬੇਫਿਕਰੀ ਆ ਖਰੀਦਦਾਰ ਵੀਰ ਦੀ ਵੀ ਚਲੋ ਸੂਬਿਆ ਪਸ਼ੂ
ਹਾਂਜੀ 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 ਇਹਦਾ ਤਾਂ ਵਾਧਾ ਸੰਧੂ ਸਾਹਿਬ ਸੂਏ ਦਾ, ਇੱਕ ਵੈਸੇ ਇਹਨੇ ਕੱਟੀ ਦੇਤੀ ਆ, ਉਹਦਾ ਹੋਰ ਵਾਧਾ ਜੀ, ਇੱਕ ਦੀਆਂ ਦੋ ਹੋ ਗਈਆਂ ਜੀ।
ਆ। ਬਿਲਕੁਲ ਜੀ, ਬਿਲਕੁਲ। ਆ ਦੋ ਹੋ ਗਈਆਂ ਨੇ।
ਹਾਂਜੀ ਹਾਂਜੀ ਤੋਰੀਆ ਸੰਧੂ ਸਾਹਿਬ ਜੀ।
ਲਓ ਵੀ ਭਰਾਵੋ, ਠੀਕ ਆ। ਤੇ ਹਾਂ ਲਿਆਓ ਜੀ ਤੋਰ ਦਈਏ। ਆਹ ਭਰਾਵੋ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ, ਬੱਚੇ ਨੂੰ ਪੂਰਾ ਚੱਟ ਚੁੱਟ ਰਹੀ ਕਰਮਾਂ ਵਾਲੀ। ਆਹ ਤੁਹਾਡੇ ਸਾਹਮਣੇ ਸਾਰਾ ਕੁਝ।
ਸੰਧੂ ਸਾਹਿਬ ਇਹ ਆਪਣੇ ਬੜੇ ਸੱਜਣਾ ਤੋਂ ਲਈ ਆ, ਪਹਿਲੇ ਸੂਏ ਦਾ ਕੋਈ ਬਾਰਾਂ ਤੇਰਾਂ ਕਿਲੋ ਦਾ ਝੋਟੀ ਦਾ ਰਿਕਾਰਡ ਰਿਹਾ ਜੀ ਇਹਦਾ, ਤੇਰਾਂ ਕਿਲੋ ਦਾ ਰਿਕਾਰਡ ਉਹਨਾਂ ਆਪਣੇ ਬੰਦਿਆਂ ਦੱਸਿਆ ਜੀ ਪਹਿਲੇ ਸੂਏ ਦਾ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ
ਹਾਂਜੀ, ਦੂਜਾ ਸੂਆ, ਬਾਕੀ ਐਰਕੀ ਦੁੱਧ ਜੇ ਚੰਗਾ ਫਾਰਮਰ ਕੋਈ ਲੈ ਗਿਆ ਤਾਂ ਚੌਦਾਂ ਪੰਦਰਾਂ ਵੀ ਕੱਢ ਸਕਦੀ ਹੈ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਬਹੁਤ ਸੋਹਣਾ ਵਿਖਾਲਾ ਤੇ ਲੇਵੇ ਭਾਂਡੇ ਦੀ ਆ ਵੇਖੋ ਜੀ।
ਸੰਧੂ ਸਾਹਿਬ ਤਪਾਈ ਵੀ ਬਹੁਤ ਜ਼ਿਆਦਾ ਪੋਲੀ ਸੀ ਇਹਦੀ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਹੁਣ ਸੂਣ ਤੋਂ ਪਹਿਲਾਂ ਦੀ ਗੱਲ ਆ ਵੀ ਚਲੋ ਬੰਦਾ ਤਿੱਪ ਕੇ ਤਸੱਲੀ ਕਰ ਸਕਦਾ। ਹੁਣ ਤੁਸੀਂ ਮੇਰਾ ਵੀਰ ਕੋਈ ਕਿਲੋ ਖੰਡ ਦੋ ਕਿਲੋ ਆਪਣਾ ਭਰਾ ਕੇ ਬੋਲੇ ਤੇ ਤਸੱਲੀ ਕਰ ਸਕਦੇ ਜੇ। ਸੋ ਚੰਗਾ ਚੌੜਾ ਪਿੱਠ ਪੂੜਾ, ਕੱਦ ਜਿਹੜਾ ਇਸ ਝੋਟੀ ਦਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਆਹ ਫੇਸ ਕੁਆਲਿਟੀ ਆ ਮੂੰਹ ਮੱਥੇ ਦੀ, ਆਹ ਵੇਖੋ ਜੀ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਮਦਰ ਤੇ ਬੱਚਾ ਤਕਰੀਬਨ, ਠੀਕ ਹੈ ਜੀ। ਥੋੜਾ ਜਿਹਾ ਫੁੱਲ ਮਦਰ ਦੇ ਵੀ ਹੈਗਾ ਮੱਥੇ 'ਚ, ਇਹਦੇ ਵੀ ਥੋੜਾ ਜਿਹਾ ਫੁੱਲ ਆ ਗਿਆ ਬੱਚੇ ਦੇ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ। ਹਾਂਜੀ ਹਾਂਜੀ
ਤੇ ਬਾਕੀ ਥਣ ਦੇ ਬਾਅਦ ਦੋਸਤੋ ਬਹੁਤ ਖੂਬਸੂਰਤ, ਚੰਗੇ ਸੋਹਣੇ ਵੰਡ ਤੇ ਚੰਗੀ ਸੋਹਣੀ ਵਿੱਥ ਵਿਰਲ ਤੇ ਥਣ ਲੱਗਾ। ਆਹ ਕਰੋ ਜੀ ਚੈੱਕ। ਠੀਕ ਆ ਜੀ। ਅੱਛਾ ਸੰਦੀਪ, ਕੀ ਮੁੱਲ ਕਰਦੇ ਆ ਵੀਰੇ ਦਾ?
ਸੰਧੂ ਸਾਹਿਬ, ਚਲੋ ਮੰਗਣ ਨੂੰ ਆਪਾਂ ਇੱਕ ਵੀਹ ਨਹੀਂ ਮੰਗਣਾ, ਇੱਕ ਪੱਚੀ ਨਹੀਂ ਮੰਗਣਾ, ਡਿਮਾਂਡ ਕਰਦੇ ਆ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਆਹ ਅੱਛਾ ਜੀ,
ਜਿਹੜੀ ਜੈਸ ਨੂੰ ਆ ਛਿਆਨਵੇਂ ਹਜ਼ਾਰ ਦੀ ਝੋਟੀ ਦੇ ਦਈਏ ਜੀ।
ਛਿਆਨਵੇਂ ਹਜ਼ਾਰ ਦੀ।
ਹਾਂਜੀ,
ਠੀਕ ਆ ਜੀ। ਵੀ ਐਂਡ ਤੋਂ ਵੀ ਐਂਡ
ਹੋਰ ਹਜ਼ਾਰ ਛੱਡ ਦਨੇ ਹੁਣ ਤੁਹਾਡੀ ਥੋੜੀ ਮੋੜਨੀ, ਦੱਸੋ ਫਿਰ ਪਚਾਨਵੇਂ ਦੀ ਜਾਣ ਦੀਏ।
ਪਚਾਨਵੇਂ ਦੀ।
ਹਾਂਜੀ ਹਾਂਜੀ, ਕੱਟੀ ਆ ਵਾਧੇ ਮੰਦੀ ਆ, ਬਾਕੀ ਝੋਟੀ ਉਤਰਾ ਸੰਧੂ ਸਾਹਿਬ ਇੱਕ ਦਸ ਦੀ ਵੀ ਹੈਗੀ ਆ।
ਚਲ ਮਗਰ ਕੱਟੀ ਵਾਧੇ ਵੱਧੀ ਆ। ਹਾਂ
ਚਲੋ ਆਪਾਂ ਜਾਇਜ਼ ਲਈ ਆ, ਆਪਾਂ ਜਾਇਜ਼ ਹੀ ਦੇ ਦੇਣੀ ਆ ਜੀ।
ਬਿਲਕੁਲ ਬਿਲਕੁਲ
ਹਾਂਜੀ, ਪਚਾਨਵੇਂ ਹਜ਼ਾਰ ਦੀ ਜੈਸ ਨੂੰ ਸੰਧੂ ਸਾਹਿਬ ਦੇ ਦਾਂਗੇ ਜੀ।
ਸਹੀ ਹੈ। ਲਓ ਜੀ, ਸੋ ਪਚਾਨਵੇਂ ਹਜ਼ਾਰ ਦੀ ਭਰਾਵੋ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਸੂਈ ਸਵਾਈ ਆ। ਸੋ ਕਰਮ ਵਾਲੀ ਜੇਰ ਜੂਰ ਪ੍ਰੋਪਰ ਪਾ ਦੂਗੀ, ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਆ ਜਾਂ ਜਾਣਕਾਰੀ ਲੈ ਸਕਦੇ ਹੋ।
ਬਾਕੀ ਸੰਧੂ ਸਾਹਿਬ ਸਫਾਈ ਬਹੁਤ ਜ਼ਿਆਦੀ ਹੈ ਝੋਟੀ ਦੀ,
ਹਾਂ ਠੀਕ ਹੈ ਜੀ। ਸੋ ਬਖਾਲਾ ਬਖੂਲਾ ਬੜਾ ਕਾਇਮ ਆ ਮਗਰੋਂ ਆ, ਤੁਸੀਂ ਵੇਖੋ। ਠੀਕ ਹੈ ਜੀ। ਇੱਕ ਸਾਰ ਲੇਵਾ ਬਿਲਕੁਲ ਪੱਧਰ।
ਕੋਈ ਮਾਸਾ ਜਿੰਨੀ ਵੀ ਕੋਈ ਸਾਈਡ ਨਹੀਂ ਕਿਸੇ ਬੰਨੇ ਵੀ ਹੈਗੀ ਜੀ।
ਠੀਕ ਹੈ ਜੀ। ਲੈ ਵੀ ਸੰਦੀਪ, ਅੱਗੇ ਆਪਣੇ ਕੋਲ ਜਿਹੜੀ ਆ ਆ ਵੀ ਆ ਗੱਬਣ ਖੜੀ ਹੈ।
ਇਹ ਵੀ ਝੋਟੀ ਗੱਭਣ ਆ ਸੰਧੂ ਸਾਹਿਬ, ਦੂਜਾ ਸੂਆ ਜੀ।
ਅੱਛਾ ਜੀ,
ਇਹ ਵੀ ਆਪਣੇ ਬੜੇ ਸੱਜਣਾ ਤੋਂ ਲਈ ਆਪਾਂ, ਨਜ਼ਦੀਕੀ ਆਪਣੇ ਬੰਦਿਆਂ ਤੋਂ ਲਈ ਹੈ ਜੀ ਝੋਟੀ।
ਠੀਕ ਹੈ ਜੀ,
ਹਾਂਜੀ, ਇਹ ਵੀ ਦੋ ਕੋਈ ਦੋ ਇੱਕ ਦੋ ਦਿਨ ਹੀ ਲਊਗੀ ਜੀ, ਹੁਣ ਪੂਰੇ ਨਵਾਏ ਆ, ਬਸ ਤਿਆਰੀ 'ਚ ਹੈ ਬਿਲਕੁਲ ਜੀ।
ਠੀਕ ਆ, ਠੀਕ ਹੈ।
ਹਾਂਜੀ,
ਤੇ ਸੂਆ ਦੂਜਾ ਦੱਸਿਆ।
ਦੂਜਾ ਦੂਜਾ
ਠੀਕ ਆ ਜੀ। ਲਓ ਵੀ ਦੂਜਾ ਸੂਆ ਦੋਸਤੋ, ਇੱਕ ਦੋ ਕੁ ਦਿਨ ਹਜੇ ਲੈ ਜਾਊਗੀ ਇਹ ਵੀ। ਠੀਕ ਆ, ਆਹ ਕਰੋ ਚੈੱਕ। ਕੱਦ ਇਹਦਾ ਵੀ ਵੱਡਾ, ਮੈਨੂੰ ਲੱਗਦਾ ਹੈ ਦੋਵੇਂ ਕੱਦ ਕਾਠ ਵਾਲੀਆਂ ਇੱਕੋ ਜਿਹੀਆਂ ਹੀ ਆ।
ਹਾਂਜੀ ਹਾਂਜੀ, ਵਜਨ ਵੱਟੇ ਵਾਲੀਆਂ ਸੰਧੂ ਸਾਹਿਬ ਝੋਟੀਆਂ ਦੋਵੇਂ।
ਆ ਕੱਦ ਵਜਨ ਪੂਰਾ ਦੋਸਤੋ ਇੱਕੋ ਜਿਹਾ। ਲਿਆ ਵੀ ਸੰਦੀਪ ਇਹਨੂੰ ਵੀ ਖੁੱਲ ਗਏ।
ਲਓ ਵੀਰ ਜੀ,
ਦੂਜਾ ਸੂਆ ਦੋਸਤੋ, ਚੌੜਾ ਪਿੱਠ ਪੂੜਾ ਤੇ ਦਿਨ ਤਕਰੀਬਨ ਲੱਗਦਾ ਵੀ ਦੋਸਤੋ ਪੁੜੇ ਨਵਾਇਆ, ਵੈਸੇ ਕੱਢਦੇ ਦੋ ਤਿੰਨ ਦਿਨ, ਤਿੰਨ ਦਿਨ ਆਰਾਮ ਨਾਲ ਕੱਢ ਜੂ ਕਰਮਾਂ ਵਾਲੀ।
ਬਾਕੀ ਤਪਾਈ ਸੰਧੂ ਸਾਹਿਬ ਇਹਨੂੰ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਜੀ।
ਠੀਕ ਹੈ ਜੀ,
ਕੋਈ ਭਾਰ ਨਹੀਂ, ਕੋਈ ਲੈਣਾ ਨਹੀਂ ਦੇਣਾ, ਹਰੇਕ ਚੀਜ਼ ਦੀ ਭਾਰ ਦੀ ਆਪਣੀ ਦੀ ਪੂਰੀ ਗਰੰਟੀ ਹੋ ਗਈ।
ਠੀਕ ਹੈ ਜੀ, ਠੀਕ।
ਥਣਾਂ ਦੀ ਭਾਰ ਦੀ ਜਿਹੜੀ ਸੰਧੂ ਸਾਹਿਬ ਗਰੰਟੀ ਤੇ ਗਰੰਟੀ ਹੋ ਗਈ ਆਪਣੀ।
ਲਓ ਵੀ ਦੋਸਤੋ ਕਰੋ ਚੈੱਕ। ਕੱਦ ਕੁੱਦ ਪੂਰਾ ਵੱਡਾ, ਠੀਕ ਹੈ ਜੀ, ਚੌੜਾ ਪਿੱਠ ਪੂੜਾ ਹੈ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਦੋ ਤੋਂ ਤਿੰਨ, ਤਿੰਨ ਕੁ ਦਿਨ ਵੈਸੇ ਆਰਾਮ ਨਾਲ ਲੈ ਜਾਊਗੀ। ਜੇਕਰ ਦੋਸਤੋ ਪਸ਼ੂ ਬਿਲਕੁਲ ਆਪਾਂ ਨਾਰਮਲੀ ਗੱਲ ਕਰਦੇ ਵੀ ਜੀਜੂ ਧਰ ਜੇ ਕੋਈ ਇੱਕ ਦੇ ਇੱਕ ਦੋ ਦਿਨ ਹੋਰ ਵੀ ਟਪਾ ਸਕਦਾ। ਫਿਲਹਾਲ ਜਿੰਨੇ ਦਿਨ ਵੀ ਲੈ ਜੇ ਓਨਾ ਹੀ ਚੰਗਾ, ਓਨਾ ਹੀ ਥੱਲਿਓ ਕਰਮਾਂ ਵਾਲੀ ਹੋਰ ਬਣ ਕੇ ਤਿਆਰ ਹੋ ਜਾਊਗੀ।
ਲਓ ਜੀ, ਠੀਕ ਆ। ਸੋ ਪਸ਼ੂ ਇਹ ਦੋਨੋਂ ਜਿਹੜੀਆਂ ਦੋਸਤੋ ਮੱਝਾਂ ਤਿਆਰੀ ਵਾਲੀਆਂ ਸੀਗੀਆਂ। ਇੱਕ ਤਾਂ ਜਿਹੜੀ ਅੱਜ ਸੂਪੀ ਹੈ ਕੁਝ ਕੁ ਮਿੰਟ ਸਕਿੰਟ ਪਹਿਲਾਂ, ਠੀਕ ਹੈ, ਜਦੋਂ ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ, ਤੇ ਇਹ ਵੀ ਤਿਆਰੀ ਵਾਲੀ ਸਮਝ ਕੇ ਤੁਸੀਂ ਸੌਦਾ ਕਰ ਲਿਓ। ਦੋ ਤਿੰਨ ਦਿਨ ਸਫ਼ਰ 'ਚ ਇੱਧਰ ਉੱਧਰ ਜਾਂਦੇ ਜਾਂਦੇ ਜਿਹੜਾ ਦੋਸਤੋ ਟਾਈਮ ਲੰਘ ਹੀ ਜਾਂਦਾ। ਬਾਕੀ ਆਹ ਮੂੰਹ ਮੱਥੇ ਤੇ ਇੱਕ ਵਾਰੀ ਤੁਸੀਂ ਵੇਖੋ ਸਿੰਗਾਂ ਸੁੰਗਾਂ ਦੀ ਬਣਤਰ ਤੇ ਕੱਦ ਵੱਡਾ ਹੈ। ਬਹੁਤੇ ਵੀਰ ਜ਼ਿਕਰ ਕਰਦੇ ਆ ਵੀ ਸ਼ਾਇਦ ਪਤਾ ਨਹੀਂ ਕੱਦ ਛੋਟਾ ਨਾ ਹੋਵੇ, ਕੱਦ ਫੁੱਲ ਵੱਡਾ, ਵੱਡੇ ਕੱਦ ਕਾਠ ਦੇ ਵਿੱਚ।
ਸੰਧੂ ਸਾਹਿਬ ਪੂਰਾ ਵੱਡਾ ਵਜਨ ਵੱਟਾ ਤੇ ਚੰਗਾ ਪਿੱਠ ਪੂੜਾ ਲੱਗਾ ਝੋਟੀ ਨੂੰ, ਤੇ ਬਾਕੀ ਸਫਾਈ ਬਹੁਤ ਜ਼ਿਆਦੀ ਆ, ਵੇਖੋ ਬਹੁਤ ਜ਼ਿਆਦਾ ਸਾਫ ਸੁਥਰੀ ਆ ਜਿੰਨੀ ਅੱਗੇ।
ਹਾਂ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਅੱਛਾ ਸੰਦੀਪ, ਇਹ ਕੀ ਲੈ ਦੇ ਕਰਾਂਗੇ ਇਹਦਾ ਫਿਰ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਇਆ।
ਅੱਛਾ,
ਜੈਸ ਨੋ ਹੀ ਲੱਖ ਰੁਪਏ ਦੀ ਝੋਟੀ ਦੇ ਦਈਏ ਜੀ।
ਲੱਖ ਦੀ, ਠੀਕ ਆ।
ਹਾਂਜੀ,
ਨਹੀਂ ਦੇ ਦਈਏ ਤਾਂ ਫਿਰ ਆਪਾਂ ਐ ਕਸਰਾ ਕੁਸਰਾ ਕੱਢ ਕੇ ਦੇ ਦਈਏ ਤੇ ਲੱਖ ਜੀ ਦੀ ਜ਼ਰੂਰ ਦੇਣੀ ਆਪਾਂ।
ਫਿਰ ਛਿਆਨਵੇਂ ਹਜ਼ਾਰ ਦੀ ਜਾਣ ਦਿਓ ਜੀ, ਇਹ ਵੀ ਛਿਆਨਵੇਂ ਦੀ ਜਾਣ ਦਿਓ ਜੀ, ਇਹ ਵੀ ਪੂਰੀ ਵੱਡੀ ਝੋਟੀ ਆ, ਬਾਹਰੋਂ ਸੰਧੂ ਸਾਹਿਬ ਨਹੀਂ ਜੇ ਮਿਲਣੀ।
ਛਿਆਨਵੇਂ ਦੀ ਪੂਰੀ ਵੱਡੀ। ਬਿਲਕੁਲ ਬਿਲਕੁਲ।
ਛਿਆਨਵੇਂ ਦੀ ਬਾਹਰੋਂ ਆਪਾਂ ਨੂੰ ਨਹੀਂ ਮਿਲਣੀ। ਬਾਕੀ ਚਲੋ ਜੇ ਭਾਅ ਨਾ ਲਈ ਤਾਂ ਆਪਾਂ ਭਾਅ ਨਾਲ ਹੀ ਦੇ ਦੇਣੀ ਆ। ਬਾਕੀ ਬਹੁਤ ਜ਼ਿਆਦਾ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਗੀ, ਵਜਨ ਲੋਡ ਬਹੁਤ ਜ਼ਿਆਦਾ ਵੱਡਾ।
ਲਓ ਵੀ ਦੋਸਤੋ, ਠੀਕ ਆ। ਲਓ
ਬਾਕੀ ਇਹ ਨਹੀਂ ਵੀ ਸੰਧੂ ਸਾਹਿਬ ਇੱਥੇ ਆ ਕੇ ਕੋਈ ਵੇਖੂਗਾ ਆ ਕੇ ਤੇ ਛੋਟੀ ਜਿਹੀ ਨਿਕਲੂਗੀ।
ਹਾਂ, ਤੇ ਥੱਲੇ ਵੀ ਦੋਸਤੋ ਪੂਰੀ ਬਣਦੀ ਪਈ ਆ ਵੀ ਜੇਕਰ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਦੋ ਤਿੰਨ ਦਿਨ ਚਾਰ ਦਿਨ ਕੱਢ ਗਈ ਕਰਮਾਂ ਵਾਲੀ ਤੇ ਖੁੱਲ ਜੂਗੀ ਥੱਲਿਓ ਪੂਰਾ, ਠੀਕ ਆ।
ਹਾਂਜੀ, ਚੰਗੀ ਸਾਫ ਸੁਥਰੀ ਝੋਟੀ ਥੱਲਿਆਂ ਵੀ।
ਤੇ ਛਿਆਨਵੇਂ ਹਜ਼ਾਰ ਦੀ ਸੰਦੀਪ ਸਿੰਘ ਕਹਿੰਦਾ ਵੀ ਛਿਆਨਵੇਂ ਹਜ਼ਾਰ ਦੀ ਦੇ ਦਾਂਗੇ। ਤੇ ਬਾਕੀ ਸੋਹਣੀ ਝੋਟੀ ਆ, ਚੰਗੇ ਉੱਚੇ ਕੱਦ ਕਾਠ ਦੇ ਵਿੱਚ ਆ, ਪਸੰਦ ਆਊਗੀ, ਠੀਕ ਆ। ਇਹ ਇਧਰੋਂ ਮਾਲ ਜਿਹੜਾ ਦੋਸਤੋ ਆਪਾਂ ਤੁਹਾਨੂੰ ਦਿਖਾਇਆ ਅੱਜ ਟੋਟਲ ਪੰਜ ਪਸ਼ੂ। ਤੇ ਸੰਦੀਪ ਇਹਦਾ ਰੇਟ ਵੀ ਵੀਰੇ ਤੇ ਦੱਸਤਾ, ਇੱਕ ਨੰਬਰ ਬੋਲ ਦਈਏ ਆਪਣੇ।
ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਜੀ, ਅਠੱਤੀ ਨੌ ਸੌ ਉਨਤਾਲੀ ਸੰਧੂ ਸਾਹਿਬ ਜੀ।
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਰਾ ਜੀ, ਸਤਿ ਸ਼੍ਰੀ ਅਕਾਲ ਵੀਰ। ਲਓ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ ਭੁੱਲਰ, ਡੇਅਰੀ ਫਾਰਮ ਤੇ ਅੱਜ ਪਹੁੰਚੇ ਸੀਗੇ ਆਪਾਂ ਪਿੰਡ ਸੁਰ ਸਿੰਘ।
ਮੰਗ ਗਾਂਹ ਕਰਦੇ ਨੂੰ।
ਸੁਰ ਸਿੰਘ ਪਿੰਡ ਤੋਂ ਦੋਸਤੋ ਜਿਹੜੀ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦੀਆਂ ਬਾਈਕਾਂ ਨੇ, ਠੀਕ ਆ ਜੀ। ਬਾਹਰ ਪੈਲੀਆਂ, ਬਾਹਰ ਖੇਤਾਂ ਦੇ ਵਿੱਚ ਜਿਹੜੇ ਵੀਰ ਹੋਣਾ ਦਾ ਬਿਲਕੁਲ ਨਿਵਾਸ ਆ। ਸੋ ਜਿੱਦਾਂ ਕਿ ਸਾਰੇ ਬੰਨੇ ਵੀਰ ਜਾਣਦੇ ਆ ਨੇੜੇ ਪਾਸੇ ਵਾਲੇ। ਸੋ ਜੇ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਸੁਰ ਸਿੰਘ ਤੋਂ ਤੁਸੀਂ ਪਿੰਡ ਭੁੱਚਰ ਨੂੰ ਜਿਹੜੀ ਸੜਕ ਜਾਂਦੀ ਆ, ਉਸੇ ਸੜਕ ਦੇ ਉੱਪਰ ਆਣ ਕੇ ਰਿੰਗ ਕਰ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।